ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਗੁਰਪ੍ਰੀਤ ਕੌਰ। ਗੁਰਪ੍ਰੀਤ ਕੌਰ ਖਡੂਰ ਸਾਹਿਬ ਹਲਕਾ, ਪਿੰਡ ਫੇਲੋਕੇ ਦੇ ਵਸਨੀਕ ਸੀ। ਉਹ ਪੇਪਰ ਦੇਣ ਗਏ ਸੀ ਜੈਪੁਰ। ਉੱਥੇ ਐਂਟਰੈਂਸ ਐਗਜ਼ਾਮ ਦੇ ਵਿੱਚ ਉਹਨਾਂ ਨੂੰ ਬੈਠਣ ਨਹੀਂ ਦਿੱਤਾ। ਉਹ ਦਸਤਾਰਧਾਰੀ ਸਿੰਘਣੀ ਸੀ, ਕਹਿੰਦੇ ਕਕਾਰ ਲਾਹ ਕੇ ਪੇਪਰ ਦਿਓ। ਕੁਝ ਬੱਚਿਆਂ ਨੇ ਕਕਾਰ ਲਾਹ ਕੇ ਪੇਪਰ ਦੇਣਾ ਮਨਜ਼ੂਰ ਕੀਤਾ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਇਸ ਮਸਲੇ ਤੇ ਗੱਲ ਕਰਾਂਗੇ। ਅੱਜ ਸਾਡੇ ਨਾਲ ਨੇ ਸਰਦਾਰ ਸੁਖਦੀਪ ਸਿੰਘ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਜਿਵੇਂ ਬਹੁਤ ਭਖਦਾ ਮਸਲਾ ਆ ਗੁਰਪ੍ਰੀਤ ਕੌਰ ਵਾਲਾ, ਕਿ ਉਹਨਾਂ ਨੂੰ ਕਕਾਰ ਕਹਿੰਦੇ ਲਾਹ ਕੇ ਆਓ ਜੇ ਪੇਪਰ ਦੇਣਾ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਸਰ, ਜਦੋਂ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ, ਹਾਂਜੀ, ਸੰਵਿਧਾਨ ਲਾਗੂ ਹੋਇਆ, ਗੁਰੂ ਗੋਵਲਕਰ ਦੀ ਇੱਕ ਬੁੱਕ ਆ ਬੰਚ ਆਫ ਥਾਟਸ, ਉਹਦੇ ਵਿੱਚ ਉਹਨਾਂ ਨੇ ਇੱਕ ਚੈਪਟਰ 'ਚ ਲਿਖਿਆ, "This flag is not ours, this constitution is not ours, this nation is not ours." ਇਹ ਗੱਲ ਜੇ ਕਿਸੇ ਸਿੱਖ ਨੇ, ਮੁਸਲਮਾਨ ਨੇ, ਈਸਾਈ ਨੇ, ਯਹੂਦੀ ਨੇ, ਜੈਨੀ ਨੇ, ਬੋਧੀ ਨੇ ਕਹੀ ਹੁੰਦੀ ਤਾਂ ਕਈ ਕੁਛ ਹੋ ਜਾਣਾ ਸੀ। ਬੜੀ ਗੱਲ ਕੌੜੀ ਲੱਗੂਗੀ। ਮੈਂ ਗੱਲਾਂ ਸਾਰਿਆਂ ਦੀਆਂ ਸਾਂਝੀਆਂ ਕਰਦਾ, ਪਰ ਮੈਂ ਹੁਣ ਗੱਲ ਇਹ ਇੱਥੇ ਤਾਂ ਲਿਆ ਰਿਹਾ, ਸਾਰਿਆਂ ਲੋਕਾਂ ਨੂੰ ਇਹ ਚੀਜ਼ ਭੁੱਲੀ ਹੋਈ ਆ ਕਿ ਦੂਜਿਆਂ ਲੋਕਾਂ ਨੂੰ ਸੰਵਿਧਾਨ ਦਾ ਗਿਆਨ ਦਿੱਤਾ ਜਾਂਦਾ, देश संविधान के अनुसार चलेगा। ਮੋਦੀ ਸਾਹਿਬ ਵੀ ਕਹਿੰਦੇ ਨਾ, ਖੁਦ ਸੰਵਿਧਾਨ ਦੀ ਪਾਲਣਾ ਕਰਦੇ। ਸੰਵਿਧਾਨ ਦੀ ਧਾਰਾ 25B ਸਿੱਖਾਂ ਨੂੰ ਸਾਰੇ ਕਕਾਰ ਰੱਖਣ ਦਾ ਹੱਕ ਦਿੰਦੀ ਹੈ। ਹਾਂਜੀ। ਇਹ ਚੀਜ਼ ਕਿਉਂ ਹੋ ਰਹੀ ਹੈ? ਉਹਦੇ ਕਈ ਕਾਰਨ ਹੈ। ਇਹਦੇ ਵਿੱਚ ਇਸ ਕੰਮ 'ਚ ਅਜੇ 2-2.5 ਮਹੀਨੇ ਰਹਿੰਦੇ ਆ। ਮੈਂ ਕੋਈ ਗੱਲ ਅਗਲੀ ਜਿਹੜੀ ਉਹ ਅਕਤੂਬਰ ਮਹੀਨੇ 'ਚ ਕਰੂੰਗਾ। ਇਹ ਬਾਰ-ਬਾਰ ਕਿਉਂ ਹੁੰਦਾ ਕਿ ਏਅਰਪੋਰਟ ਤੇ ਜਿਹੜਾ ਸਟਾਫ ਕੰਮ ਕਰਦਾ, ਉਹਨਾਂ ਨੂੰ ਕਿਰਪਾਨ ਪਹਿਨਣ ਦੀ ਇਜਾਜ਼ਤ ਨਹੀਂ। ਨੋਟੀਫਿਕੇਸ਼ਨ ਆਇਆ? ਕੋਈ ਬੋਲਿਆ? ਜਥੇਦਾਰ ਵੱਡੇ ਵੱਡੇ 3 ਫੁੱਟੀਆਂ ਵਾਲੇ ਬੋਲੇ? ਨਿਹੰਗ ਸਿੰਘ ਬੋਲੇ? ਅਕਾਲ ਤਖਤ ਦਾ ਜਥੇਦਾਰ ਬੋਲਿਆ? ਨਹੀਂ ਬੋਲਿਆ। ਉਹਨਾਂ ਨੇ ਨਹੀਂ ਸੀ ਬੋਲਣਾ, ਕਿਉਂਕਿ ਉਹਨਾਂ ਦੇ ਫਾਈਵ ਸਟਾਰ ਹੋਟਲ ਫਿਰ ਕਿਵੇਂ ਬਣਨੇ ਆ? ਤਨਖਾਹ ਤਾਂ ਸਾਰੀ 60,000 ਹੈ। ਹੁਣ ਮੈਂ ਅੱਗੇ ਆਉਣਾ, ਕੁਛ ਮੈਂ ਇਸ਼ਾਰਾ ਦੇ ਦਿੱਤਾ ਸੀ, ਅਗਲਾ ਇਸ਼ਾਰਾ ਇਹ ਦਿੰਨਾ। ਨਰਿੰਦਰ ਸਿੰਘ ਕਪੂਰ ਦੀ ਇੱਕ ਬੁੱਕ ਆ, ਉਹਦੇ ਵਿੱਚ ਉਹ ਲਿਖਦੇ, ਜਦੋਂ ਤੁਸੀਂ ਆਪਣਾ ਮੂੰਹ ਖੋਲ੍ਹੋਗੇ, ਤੁਹਾਡਾ ਦਿਮਾਗ ਨਜ਼ਰ ਆਵੇਗਾ।
ਭਾਗਵਤ ਸਾਹਿਬ ਬਹੁਤ ਲੋਕਾਂ ਨੂੰ ਗਿਆਨ ਵੰਡਦੇ ਆ। ਪਤਾ ਨਹੀਂ ਕਿਹੜੀ ਉਹ ਪੋਸਟ, ਪ੍ਰੋਟੋਕੋਲ ਦੇ ਮੁਤਾਬਕ ਕਿਹੜੀ ਪੋਸਟ ਆ, ਪ੍ਰਾਈਮ ਮਿਨਿਸਟਰ ਦੇ ਉੱਤੇ ਜਾਂ ਰਾਸ਼ਟਰਪਤੀ ਦੇ ਉੱਤੇ, ਮੈਨੂੰ ਨਹੀਂ ਪਤਾ। इस देश में रहने वाले सभी हिंदू हैं। ਚਲੋ ਭਾਗਵਤ ਸਾਹਿਬ, ਅੱਜ ਮੈਨੂੰ ਗਿਆਨ ਦੇ ਦਿਓ। ਸਿੱਖਾਂ ਨਾਲ ਜਿਹੜਾ ਇਹ ਵਿਤਕਰਾ ਹੋ ਰਿਹਾ ਵੀ ਆਪਣੀਆਂ ਕਿਰਪਾਨਾਂ, ਕਕਾਰ, ਕੜੇ ਲਾਹ ਕੇ ਜਾਓ, ਇਹ ਉਹਨਾਂ ਨਾਲ ਹਿੰਦੂ ਹੋਣ ਕਰਕੇ ਕੀਤਾ ਜਾ ਰਿਹਾ ਹੈ? ਕੋਈ ਜਵਾਬ? ਦੂਜੇ ਬੰਨੇ ਕਰਨਾਟਕਾ ਦਾ ਇੱਕ ਲੜਕਾ ਵਾ, ਉਹਦਾ ਜਨੇਊ ਉਤਾਰਿਆ ਜਾ ਰਿਹਾ ਸੀ। ਉਹਨੇ ਉੱਥੇ ਪੁਲਿਸ ਵਾਲਿਆਂ ਨੂੰ ਕਿਹਾ, "ये जनेऊ है, नहीं उतारा जा सकता।" ਔਰ ਜਨੇਊ ਲੁਹਾਉਣ ਵਾਲੇ ਜਿਹੜੇ ਦੋ ਪੁਲਿਸ ਵਾਲੇ ਸੀ, ਉਹ ਸਸਪੈਂਡ ਕੀਤੇ ਗਏ। ਸਾਰਿਆਂ ਸਿੱਖਾਂ ਨੂੰ ਖਾਲਿਸਤਾਨੀ ਕਹਿਣ ਵਾਲੇ, ਮੈਂ ਨਾਂ ਨਹੀਂ ਲੈਣਾ ਉਹਨਾਂ ਕਿਹੜੇ ਕਿਹੜੇ ਕਹਿੰਦੇ ਆ, ਜਿਹੜੇ ਕਹਿੰਦੇ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ। ਉਹ ਜਰਾ ਇਸ ਚੀਜ਼ ਦਾ ਜਵਾਬ ਦੇਣ ਵੀ ਇੱਥੇ ਤੁਹਾਡੇ ਮਾਪਦੰਡ ਕੀ ਆ? ਤੁਹਾਡੀਆਂ ਸਾਰੀਆਂ ਗੱਲਾਂ ਸੈਲਫ ਕੰਟਰਾਡਿਕਟਰੀ ਆ, ਸਵੈ ਵਿਰੋਧੀ ਗੱਲਾਂ ਵਾ। ਇੱਕ ਪਾਸੇ ਜਨੇਊ ਆ, ਉਹ ਲਾਹੁਣਾ ਨਹੀਂ ਚਾਹੁੰਦਾ, ਚੰਗੀ ਗੱਲ ਆ, ਉਹਨੂੰ ਆਪਣਾ ਧਰਮ ਮੁਬਾਰਕ ਆ। ਦੂਜੇ ਪਾਸੇ ਉਹ ਕਕਾਰ ਆ, ਉਹ ਕਹਿੰਦੀ ਮੈਂ ਲਾਹੁਣਾ ਨਹੀਂ ਚਾਹੁੰਦੀ। भागवत साहब, इस देश में रहने वाले सभी हिंदू हैं। ਜਨੇਊ ਵਾਲਾ ਹਿੰਦੂ ਆ, ਕੇਸਕੀ ਵਾਲੀ, ਕਿਰਪਾਨ ਵਾਲੀ, ਕੜੇ ਵਾਲੀ, ਪੰਜ ਕਕਾਰਾਂ ਵਾਲੀ ਬੀਬੀ ਸਿੱਖ ਆ। And Sikhs are not Hindus. ਜੇ ਸਿੱਖ ਹਿੰਦੂ ਹੁੰਦੇ, ਬਲੂ ਸਟਾਰ ਵੇਲੇ ਜੂਨ 84 ਦੇ ਵਿੱਚ RSS Jansangh blue star operation ਨੂੰ ਇੰਦਰਾ ਗਾਂਧੀ ਦੀ ਸਪੋਰਟ ਨਾ ਕਰਦਾ। ਜੇ ਸਿੱਖ ਹਿੰਦੂ ਹੁੰਦੇ, 84 ਦੇ ਕਤਲੇਆਮ ਦੀ ਜਿਹੜੀ ਲੰਮੀ ਪਲੈਨਿੰਗ ਕੀਤੀ ਗਈ ਸੀ 50,000 ਸਿੱਖਾਂ ਦਾ ਕਤਲ ਕਰਨ ਲਈ, ਉਹਨਾਂ ਦੇ ਆਰਥਿਕਤਾ ਤਬਾਹ ਕਰਨ ਲਈ, ਉਹਨਾਂ ਦੇ ਗੁਰਦੁਆਰੇ ਢਾਉਣ ਲਈ, ਇਹ ਕੁਛ ਨਾ ਕੀਤਾ ਜਾਂਦਾ। ਮੈਂ ਗੱਲਾਂ ਤਾਂ ਦੱਸ ਰਿਹਾ। ਉਹ ਬੱਚੀ ਗੁਰਪ੍ਰੀਤ ਨੂੰ ਮੇਰੀ ਸਲਾਮ ਆ।
ਸਟੈਂਡ ਲਿਆ।
ਉਹਦਾ ਸਟੈਂਡ ਆ। ਬਾਕੀ ਸਿੱਖਾਂ ਦਾ ਕਿਹੜਾ ਸਟੈਂਡ? ਜਥੇਦਾਰ ਅਕਾਲ ਤਖਤ ਦਾ ਕੀ ਸਟੈਂਡ ਆ? ਇਹ ਨਿੰਦਾ ਕਮੇਟੀ ਹੈ? ਜਥੇਦਾਰ ਅਕਾਲ ਤਖਤ ਪੰਜ ਸਿੰਘ ਲੈ ਕੇ ਕਿਸੇ ਏਅਰਪੋਰਟ ਦੇ ਬਾਹਰ ਬਹਿ ਜਾਵੇ।
ਨਹੀਂ, ਵਫਦ ਲੈ ਕੇ ਪ੍ਰਧਾਨ ਮੰਤਰੀ ਜੀ ਕੋਲ।
ਕਾਹਦੇ ਵਾਸਤੇ ਜਾਣੇ? ਪ੍ਰਧਾਨ ਮੰਤਰੀ ਨੇ ਟਾਈਮ ਨਹੀਂ ਦੇਣਾ। ਪ੍ਰਧਾਨ ਮੰਤਰੀ ਵਿਦੇਸ਼ ਯਾਤਰਾ ਤੋਂ ਵਿਹਲੇ ਹੋਣਗੇ ਤਾਂ ਵਾ। ਪ੍ਰਧਾਨ ਮੰਤਰੀ ਕੋਲ ਤੇ ਇਸ ਗੱਲ ਲਈ ਟਾਈਮ ਨਹੀਂ। ਟਰੰਪ ਨੇ 25% ਟੈਰਿਫ ਲਾਤਾ, ਉਹ ਕਹਿੰਦੇ ਟਰੰਪ my friend. Pakistan ਨੂੰ ਤੇਲ ਵੇਚ ਰਿਹਾ, ਰਸ਼ੀਆ ਤੋਂ ਡਰਦਿਆਂ ਨੇ ਇੰਡੀਆ ਨੇ ਤੇਲ ਲੈਣਾ ਬੰਦ ਕਰਤਾ। ਪ੍ਰਧਾਨ ਮੰਤਰੀ ਕੋਲ ਕਿਹੜਾ ਟਾਈਮ ਹੈ? ਪ੍ਰਧਾਨ ਮੰਤਰੀ ਸਾਹਿਬ ਆਪਣੀ ਟਰਮ ਪੂਰੀ ਕਰ ਰਹੇ। ਮੇਰੇ ਕਹਿਣ ਦਾ ਮਤਲਬ ਇਹ ਆ, ਇਸ ਦੇਸ਼ ਵਿੱਚ ਭਾਈਚਾਰਾ ਕਿਹੜਾ ਸੁਰੱਖਿਅਤ ਆ? ਮੈਂ ਸਾਰੇ ਭਾਈਚਾਰਿਆਂ ਦੀ ਗੱਲ ਕਰ ਰਿਹਾ।
ਮਣੀਪੁਰ ਦੇ ਵਿੱਚ 20 ਮੰਦਰ ਢਾਏ ਗਏ ਆ। ਮੈਂ ਬਾਕੀ ਗੱਲ ਨਹੀਂ ਕਰਦਾ। ਉਹ ਮੰਦਰ ਕਿਹਨਾਂ ਦੇ ਸੀਗੇ? ਈਸਾਈਆਂ ਦੇ?
ਹਿੰਦੂਆਂ ਦੇ।
ਹਿੰਦੂਆਂ ਦੇ ਸੀ ਨਾ। ਢੱਠ ਗਏ, ਕਿਸੇ ਨੂੰ ਖੁਰਕ ਹੋਈ? ਗ੍ਰਹਿ ਮੰਤਰਾਲਾ ਬੋਲਿਆ ਕੁਛ? 2 ਮਈ 2023 ਤੋਂ ਮਣੀਪੁਰ ਸੜ ਰਿਹਾ, ਕਿਸੇ ਤੇ ਕੋਈ ਅਸਰ ਹੈਗਾ? ਇਹਦਾ ਮਤਲਬ ਸਰਕਾਰ ਕੋਈ ਵੀ ਹੋਵੇ, ਕੇਂਦਰ ਦੀ ਹੋਵੇ, ਸਟੇਟ ਦੀ ਹੋਵੇ, ਉਹਦਾ ਕੋਈ ਧਰਮ ਨਹੀਂ ਹੁੰਦਾ। ਧਰਮ ਇੱਕ ਪਖੰਡ ਹੁੰਦਾ, ਧਰਮ ਇੱਕ ਨਕਾਬ ਹੁੰਦੀ ਆ, ਵੋਟਾਂ ਲੈਣ ਦਾ ਜ਼ਰੀਆ ਹੁੰਦਾ। ਸੋ ਗੁਰਪ੍ਰੀਤ ਕੌਰ ਦੀ ਮੈਂ ਗੱਲ ਕਰਦਾ ਹੁਣ। ਦੇਖੋ ਸਰਕਾਰਾਂ ਦੇ ਪਖੰਡ ਕੀ ਆ। ਜਿਹੜਾ ਜਿੱਥੇ ਉਹਨਾਂ ਦਾ ਪੇਪਰ ਹੋਣਾ ਸੀ,
ਹਾਂਜੀ,
ਉਹ ਐਡਰੈਸ ਦੇਖੋ ਕੀ ਆ, ਰਾਮਚੰਦਰਪੁਰਾ, ਉਹ ਜਗ੍ਹਾ ਦਾ ਨਾਮ, ਪੋਸਟ ਆਫਿਸ ਵਿਧਾਨੀ ਵਾਟਿਕਾ, ਸੀਤਾਪੁਰ ਐਕਸਟੈਂਸ਼ਨ, ਜੈਪੁਰ।
ਜੈਪੁਰ।
ਹੁਣ ਮੇਰੇ ਕਹਿਣ ਦਾ ਮਤਲਬ ਇਹ ਆ, ਸੈਂਟਰ ਸਰਕਾਰ ਸਾਰੀ ਹੀ ਪਾਵਰ ਦੇ ਵਿੱਚ ਭਗਵਾਨ ਰਾਮਚੰਦਰ ਤੇ ਸੀਤਾ ਜੀ ਨੂੰ ਲੈ ਕੇ ਆਈ ਹੈ। ਐਡਰੈਸ ਭਗਵਾਨ ਰਾਮਚੰਦਰ ਦੇ ਨਾਂ ਤੇ ਹੈ, ਸੀਤਾ ਮਾਤਾ ਦਾ ਨਾਂ ਵਿੱਚ ਹੈ। ਸਲੂਕ ਉੱਥੇ ਕੀ ਹੋ ਰਿਹਾ? ਇਹਦਾ ਮਤਲਬ ਇਹ ਰਾਮ ਕੇ ਸਗੇ ਨਹੀਂ ਹੈ। ਸਰਕਾਰਾਂ ਦਾ ਕੋਈ ਧਰਮ ਨਹੀਂ ਹੁੰਦਾ। ਮੈਂ ਅੱਗੇ ਕਹਿ ਕੇ ਹਟਿਆ। ਮੈਂ ਗੱਲ ਕਿਉਂ ਬੋਲੀ ਆ? ਕਿਹਾ ਜਾਂਦਾ ਰਾਜਸਥਾਨ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਔਰ ਉਹ ਨੋਟੀਫਿਕੇਸ਼ਨ ਕਿਹੜਾ ਜਾਰੀ ਕੀਤਾ? ਇਹੋ ਨੋਟੀਫਿਕੇਸ਼ਨ ਸੇਮ ਟੂ ਸੇਮ 2019 ਚ ਵੀ ਜਾਰੀ ਹੋਇਆ ਸੀ, ਜਦੋਂ ਕਕਾਰ ਲਵਾਏ ਗਏ ਸੀ।
ਪਰ ਉਹਦੇ ਸਾਲ 2 ਸਾਲ ਉਹਦਾ ਸਮਾਂ ਤਾਂ ਬਰਬਾਦ ਹੋ ਗਿਆ ਨਾ, ਸਾਲ 2 ਸਾਲ ਬਰਬਾਦ ਹੋ ਗਏ।
ਸਰ, ਸਮਾਂ ਬਰਬਾਦ ਹੋ ਗਿਆ, ਠੀਕ ਆ, ਅਣਖ ਬਰਕਰਾਰ ਰਹਿ ਗਈ।
ਅਣਖ ਤਾਂ ਬਰਕਰਾਰ ਰਹੀ।
ਸਵਾਲ ਇਹ ਨਹੀਂਗਾ, ਸਵਾਲ ਇਹ ਨਹੀਂਗਾ ਵੀ ਪੰਜਾਬ ਦੇ ਕਿਸਾਨਾਂ ਦਾ, ਹਰਿਆਣੇ ਦੇ ਕਿਸਾਨਾਂ ਦਾ, ਰਾਜਸਥਾਨ ਦੇ ਕਿਸਾਨਾਂ ਦਾ ਦਿੱਲੀ ਬਾਰਡਰ ਦੇ ਉੱਤੇ ਖਰਚ ਕਿੰਨਾ ਹੋਇਆ। ਸਵਾਲ ਇਹ ਆ, ਅਣਖ ਬਰਕਰਾਰ ਰਹਿ ਗਈ। ਇੱਥੇ ਵੀ ਇਹੋ ਸਵਾਲ ਆ। ਮੇਰੇ ਕਹਿਣ ਦਾ ਮਤਲਬ ਹੈ ਲੋਕਾਂ ਨੂੰ, ਘੱਟ ਗਿਣਤੀਆਂ ਨੂੰ, ਸਾਰੇ ਭਾਈਚਾਰਿਆਂ ਨੂੰ ਸੰਵਿਧਾਨ ਦਾ ਗਿਆਨ ਦੇਣ ਵਾਲੇ ਮੋਦੀ ਜੀ ਇਸ ਮੁੱਦੇ ਤੇ ਚੁੱਪ ਕਿਉਂ ਆ?
ਇਹ ਮੈਂ ਦਿੱਲੀ ਮੈਟਰੋ ਸਟੇਸ਼ਨ ਤੇ ਵੀ ਇਦਾਂ ਦਾ ਵਾਰ ਬੜਾ ਵਿਵਾਦ ਹੋ ਚੁੱਕਾ ਵੀ ਜੇ ਕਿਸੇ ਸਿੰਘ ਨੇ ਜਾਂ ਸਿੰਘਣੀ ਨੇ ਕਿਰਪਾਨ ਪਾਈ ਹੁੰਦੀ ਤੇ ਉਹ ਕਹਿੰਦੇ ਸੀ ਇੰਨੀ ਇੱਥੇ ਇੰਨੀ ਫੁੱਟ ਹੀ ਪਾ ਸਕਦੇ ਤੁਸੀਂ ਕਿਰਪਾਨ।
ਸਰ, ਆਫ the record ਤੁਹਾਡੀ ਮੇਰੀ ਕਈ ਵਾਰ ਗੱਲ ਹੋਈ ਆ। ਸਿੰਘ ਸਿੰਘਣੀਆਂ ਕਿੱਥੇ ਹੈਗੇ? ਜੇ ਕੋਈ ਸਿੰਘ ਸਿੰਘਣੀ ਹੈਗੇ ਤਾਂ ਦੱਸੋ।
ਹਰਿਮੰਦਰ ਸਾਹਿਬ ਦੇ ਬਾਹਰ ਇੱਕ ਬੋਰਡ ਲੱਗਾ ਹੁੰਦਾ ਸੀ। ਮੈਂ ਸਿੰਘ ਦੀ ਗੱਲ ਦੱਸਦਾ, ਤੁਸੀਂ ਸਿੰਘ ਕਿਹਾ ਨਾ, ਉਹ ਬੋਰਡ ਲੱਗਾ ਹੁੰਦਾ ਸੀ, ਉਹ ਲੁਹਾਤਾ ਹੁਣ, ਕਿਉਂਕਿ ਸਰਕਾਰ ਨੂੰ ਉਹ ਪਚਦਾ ਨਹੀਂ। ਅੰਗਰੇਜ਼ ਸਰਕਾਰ ਵੇਲੇ ਇੱਕ ਗਵਰਨਰ ਗਿਆ, ਅਨੰਦਪੁਰ ਸਾਹਿਬ ਲਾਗੇ ਇੱਕ ਨਿਹੰਗ ਸਿੰਘ ਇਕੱਲਾ ਸੜਕ ਬਣਾ ਰਿਹਾ। ਔਰ ਨਿਹੰਗ ਸਿੰਘ ਨੂੰ ਉਹ ਗਵਰਨਰ ਨੇ ਕਿਹਾ ਵੀ ਤੂੰ ਸੜਕ ਬਣਾ ਰਿਹਾ, ਤੂੰ ਇਕੱਲਾ ਕਿਵੇਂ ਬਣਾ ਲੇਗਾ? ਉਹ ਕਹਿੰਦਾ, ਇਕੱਲਾ ਤਾਂ ਮੈਂ ਬਿਜਲੀ ਬਣਾ ਲੂੰ। ਔਰ ਉਹ ਨਿਹੰਗ ਸਿੰਘ ਨੇ ਕਿਹਾ, ਕਹਿੰਦਾ, ਮੇਰੇ ਚੈੱਕ ਕਰਕੇ ਵੇਖ ਮੇਰੇ ਕਿੰਨੇ ਵੋਲਟ ਬਿਜਲੀ ਹੈ। ਇਹ ਬੋਰਡ ਉਹ ਲੱਗਾ ਸੀ ਜਿਹੜਾ ਅੱਜ ਤੋਂ 20-25 ਸਾਲ ਪਹਿਲਾਂ ਤੱਕ ਲੱਗਾ ਹੁੰਦਾ ਸੀ। ਜਿਨ੍ਹਾਂ ਕੋਲ will power ਸੀ, ਜਿਹੜੇ ਗੁਰੂ ਨਾਲ ਜੁੜੇ ਸੀਗੇ, ਜਿਨ੍ਹਾਂ ਦੇ ਸਾਰੇ ਸ਼ਹਿਰ ਦੇ ਵਿੱਚ ਟਰੱਕ ਨਹੀਂ ਸੀ ਚੱਲਦੇ, ਜਿਨ੍ਹਾਂ ਦੇ ਸ਼ਾਪਿੰਗ ਮਾਲ ਨਹੀਂ ਸੀ, ਜਿਨ੍ਹਾਂ ਦੇ ਪੈਟਰੋਲ ਪੰਪ ਨਹੀਂ ਸੀ, ਜਿਹੜੇ ਇਹ ਫੂਕ ਨਹੀਂ ਸੀ ਮਾਰਦੇ, ਸਾਡਾ ਫਾਰਮ ਹਾਊਸ 20 ਕਿੱਲੇ ਦਾ। ਉਹ ਮਟੀਰੀਅਲਿਸਟਿਕ ਨਹੀਂ ਸੀ, ਉਹ ਗੁਰਬਾਣੀ ਨਾਲ ਜੁੜੇ ਸੀ। ਸਿੰਘ ਉਹ ਸੀ। ਹਾਂ, ਹੁਣ ਮੁੱਦੇ ਤੇ ਆਈਏ। ਸਿੰਘਣੀ ਗੁਰਪ੍ਰੀਤ ਕੌਰ ਹੈ। ਠੀਕ ਹੈ ਨਾ, ਜਿੱਥੇ ਕੁਆਲਿਟੀ ਆ, ਉਹੀ ਸਿੰਘਣੀ ਆ। ਬਾਕੀ ਆਪਾਂ ਜਿੰਨੇ ਮਰਜ਼ੀ ਵਾਜੇ ਤਬਲੇ ਖੜਕਾਈ ਜਾਈਏ, ਗੱਲ ਬੜੀ ਗੁੱਸੇ ਵਾਲੀ ਹੈ। ਮੈਂ ਬੜੀਆਂ ਸੰਪਰਦਾਵਾਂ ਅਟੈਂਡ ਕੀਤੀਆਂ। ਜੇ ਤੁਹਾਡਾ ਘਿਓ ਖਾ ਕੇ ਮੂੰਹ ਲਾਲ ਨਹੀਂ ਹੋਇਆ, ਤੇ ਫਿਰ ਤੁਹਾਡੇ ਘਿਓ 'ਚ ਨੁਕਸ ਹੈ, ਗੁਰਬਾਣੀ ਵਿੱਚ ਤਾਂ ਨੁਕਸ ਨਹੀਂ। ਜੇ ਤੁਸੀਂ ਗੁਰਬਾਣੀ ਪੜ੍ਹੀ ਆ, ਜੇ ਤੁਸੀਂ 8-8 ਘੰਟੇ ਕੀਰਤਨ ਕੀਤਾ, ਜੇ ਤੁਸੀਂ 11-11 ਘੰਟੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਆ, ਤੁਹਾਡੀ ਸਪਿਰਿਟ ਕਿਉਂ ਨਹੀਂ? ਇਹ ਤਾਂ ਮਤਲਬ ਚੂੜੀਆਂ ਕੀਤੀਆਂ। ਇਹ ਚੂੜੀਆਂ ਲਫ਼ਜ਼ ਮੇਰਾ ਨਹੀਂਗਾ। ਪਰਸੋਂ ਇੱਕ ਗੁਰਮੁਖ ਪਿਆਰੇ ਮਿਲੇ ਸੀ, ਉਹਨਾਂ ਨਾਲ ਮੈਂ ਗੱਲ ਸਾਂਝੀ ਕੀਤੀ ਸੀ। ਕਹਿੰਦੇ ਇਹ ਤਾਂ ਮਤਲਬ ਬਾਣੀ ਨਹੀਂ ਪੜ੍ਹੀ, ਚੂੜੀਆਂ ਕੀਤੀਆਂ। ਮੈਂ ਬੇਟਾ ਗੁਰਪ੍ਰੀਤ ਕੌਰ, ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਵੀਡੀਓ ਰਾਹੀਂ, ਤੂੰ ਗੁਰਬਾਣੀ ਦੀਆਂ ਚੂੜੀਆਂ ਨਹੀਂ ਕੀਤੀਆਂ, ਗੁਰਬਾਣੀ ਤੇਰੇ ਅੰਦਰ ਵਸੀ ਹੈ ਤੇ ਤੂੰ ਤਾਂ ਇਹ ਸਟੈਂਡ ਲਿਆ। ਔਰ ਤਜਿੰਦਰਪਾਲ ਸਿੰਘ ਟਿੰਮਾ ਨੂੰ ਵੀ ਮੇਰਾ ਸਲਾਮ ਆ, ਔਰ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਲਾਹਨਤ ਆ, ਜਿਹੜੇ ਇਸ ਮੁੱਦੇ ਤੇ ਆਪਣੀ ਜ਼ਬਾਨ ਨਹੀਂ ਖੋਲ੍ਹ ਸਕੇ।
ਨਹੀਂ, ਉਹਨਾਂ ਨੇ ਨਿੰਦਿਆ ਕੀਤੀ ਤੇ ਹੈਗੀ।
ਉਹ ਨਿੰਦਾ ਕਮੇਟੀ ਹੈ। ਮੈਂ ਉਹਨਾਂ ਨਿੰਦਾ ਕਮੇਟੀ ਇਸੇ ਕਰਕੇ ਕਹਿੰਦਾ, ਜਦੋਂ ਵੋਟਾਂ ਲਾਗੇ ਹੁੰਦੀਆਂ, ਉਦੋਂ ਸੁਖਬੀਰ ਬਾਦਲ ਆਪਣੇ ਨਾਲ 8-10 ਬੰਦੇ ਜਿਹੜੇ ਪੈਟ ਉਹਨਾਂ ਦੇ ਨਾਲ ਹੁੰਦੇ ਆ, ਉਹ ਦਿੱਲੀ ਜਾ ਕੇ ਫਟਾਫਟ ਗ੍ਰਹਿ ਮੰਤਰੀ ਨੂੰ ਮਿਲਣ ਚਲੇ ਜਾਂਦੇ ਆ।
ਇਸ ਮਸਲੇ ਤੇ ਮਿਲਣਾ ਇਸ ਮਸਲੇ ਤੇ ਮਿਲਣਾ ਚਾਹੀਦਾ।
ਕਈ ਮੁੱਦਿਆਂ ਤੇ। ਗ੍ਰਹਿ ਮੰਤਰੀ ਨੂੰ ਕਾਹਦੇ ਵਾਸਤੇ ਮਿਲਣਾ ਚਾਹੀਦਾ? ਗ੍ਰਹਿ ਮੰਤਰੀ ਨੂੰ ਆਪਣੇ ਆਪ ਨਹੀਂ ਕੁਝ ਪਤਾ? ਇਸ ਚੀਜ਼ ਦਾ ਪ੍ਰੋਟੈਸਟ, ਹੁਣ ਮੈਂ ਗੱਲ ਪੁਆਇੰਟ ਆਊਟ ਕਰਾਂ, ਪਰਸਨਲ ਨਹੀਂ ਗਾ ਮੈਂ। ਜਿਹੜਾ ਦਿੱਲੀ 'ਚ ਇੱਕ ਅਕਾਲੀ ਦਲ ਹੈ, ਉਹਦਾ ਪ੍ਰਧਾਨ ਹੈ ਪਰਮਜੀਤ ਸਿੰਘ ਪੰਮਾ। ਉਹ ਛੋਟੀ ਛੋਟੀ ਗੱਲ ਤੇ ਧਰਨੇ ਲਾ ਕੇ ਬਹਿ ਜਾਂਦਾ। ਹੁਣ ਪਰਮਜੀਤ ਸਿੰਘ ਪੰਮਾ ਕਿੱਥੇ ਹੈ? ਏਅਰਪੋਰਟਾਂ ਦੇ ਉੱਤੇ ਜਿਹੜਾ ਸਟਾਫ ਆ, ਉਹ ਸ੍ਰੀ ਸਾਹਿਬ ਨਹੀਂ ਪਾ ਸਕਦਾ, ਉਹ ਅੰਮ੍ਰਿਤਧਾਰੀ ਹੋ ਕੇ ਕਿਰਪਾਨ ਨਹੀਂ ਪਾ ਸਕਦਾ, ਉਹ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ।
ਪੰਮਾ ਕਿੱਥੇ ਆ? ਅਕਾਲੀ ਦਲ ਕਿੱਥੇ ਆ? ਅਕਾਲੀ ਦਲ ਅੰਮ੍ਰਿਤਸਰ ਕਿੱਥੇ ਆ? ਨਿਹੰਗ ਸਿੰਘ ਕਮੇਟੀਆਂ ਕਿੱਥੇ ਆ? ਹਰ ਐਂਟਰੈਂਸ ਐਗਜ਼ਾਮ ਦੇ ਵਿੱਚ ਸਿੱਖਾਂ ਨੂੰ ਪੱਗ ਕਰਕੇ ਜਲੀਲ ਕੀਤਾ ਜਾਂਦਾ। ਅਗਲਾ ਸਵਾਲ ਦੱਸਾਂ, ਕਿਸੇ ਅਕਾਲੀ ਦਲ ਨੇ ਗੱਲ ਬੋਲਣੀ ਨਹੀਂ। ਦਿੱਲੀ ਵਿੱਚ 84 ਦੇ ਕਤਲਿਆਮ ਵਾਂਗੂ ਇੱਕ ਸਿੱਖ ਦੇ ਮੂੰਹ ਤੇ ਪਿਸ਼ਾਬ ਕੀਤਾ ਗਿਆ। ਪਹਿਰੇਦਾਰ ਅਖਬਾਰ ਮੇਰੇ ਕੋਲ ਪਈ ਹੈ। ਅਕਾਲੀ ਦਲ ਕਿੱਥੇ ਹੈ? ਸੋ ਮੇਰੇ ਮੁੱਦੇ ਇਹ ਸੀ, ਸਾਰਾ ਤੁਹਾਨੂੰ ਸੰਘਰਸ਼ ਆਪਣੇ ਆਪ ਲੜਨਾ ਪੈਣਾ, ਆਪਣੀ ਸਪਿਰਿਟ ਆਪ ਬਣਾਉਣੀ ਪੈਣੀ ਆ। ਲੋਕਤੰਤਰ ਵਿੱਚ ਤੁਹਾਡਾ ਵੀ ਓਨਾ ਹੀ ਯੋਗਦਾਨ ਹੈ ਜਿੰਨਾ ਦੂਜਿਆਂ ਦਾ ਵਾ। ਹਾਂਜੀ। ਤੁਹਾਡੀਆਂ ਕੁਰਬਾਨੀਆਂ ਜ਼ਿਆਦੀਆਂ ਵਾ। ਜੇ ਤੁਸੀਂ ਦੇਸ਼ ਨੂੰ ਆਜ਼ਾਦੀ ਲੈ ਕੇ ਦੇਣ 'ਚ 93% ਯੋਗਦਾਨ ਪਾ ਸਕਦੇ ਜੇ, ਤੇ ਉਹ ਬਾਕੀ ਵੀ ਡਿਸਾਈਡ ਤੁਸੀਂ ਕਰਨਾ ਵੀ ਆਪਣੇ ਹੱਕ ਤੁਸੀਂ ਕਿਵੇਂ ਬਚਾ ਕੇ ਰੱਖਣੇ।
ਹਾਂਜੀ ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਜੀ, ਇਸ ਮਸਲੇ ਦੇ ਵਿੱਚ ਸਾਰੀਆਂ ਸਰਕਾਰਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਸੇ ਵੀ ਮਿਨੋਰਟੀਜ਼ ਦੇ ਨਾਲ ਉਹਦਾ ਟਾਈਮ ਨਾ ਖਰਾਬ ਹੋਵੇ ਇਹਨਾਂ ਕਾਰਨਾਂ ਕਰਕੇ, ਕਿਸੇ ਦਾ ਕਕਾਰ ਲਵਾਉਣੇ ਜਾਂ ਹੋਰ ਵੀ ਕਿਸੇ ਮਿਨੋਰਟੀਜ਼ ਦਾ ਕੁਛ ਇੱਦਾਂ ਦਾ ਇਸ਼ੂ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ।
ਗੱਲ ਬੜੀ ਵਧੀਆ ਆਈ ਸੀ, ਮੈਂ ਬੋਲਣੀ ਨਹੀਂ ਹੁਣ।